ਲਾਈਫ ਦੇ ਅੰਦਰ ਜਦੋਂ ਵੀ ਤੁਸੀਂ ਕਿਸੇ ਰਿਸ਼ਤੇਦਾਰ ਦੇ, ਮਿੱਤਰ ਦੇ, ਦੋਸਤ ਦੇ ਘਰ ਵਿੱਚ ਜਾਂਦੇ ਹੋ, ਅਗਲਾ ਤੁਹਾਨੂੰ ਬੜੇ ਪਿਆਰ ਦੇ ਨਾਲ ਆਓ ਭਗਤ ਕਰਕੇ ਮਿਲਦਾ ਹੈ, ਜੱਫੀ ਪਾਉਂਦਾ ਹੈ, ਗਲਵੱਕੜੀ ਪਾਉਂਦਾ ਹੈ, ਜੇ ਕੋਈ ਖਾਸ ਹੋਵੇ। ਨਹੀਂ ਤੇ ਦਸਤ ਪੰਜਾ ਕਰਨ ਦਾ ਤੇ ਰਿਵਾਜ ਆਮ ਹੀ ਹੈ ਨਾ, ਰਾਮ ਸਲਾਮ ਸਤਿ ਸ੍ਰੀ ਅਕਾਲ ਕਰਨ ਦਾ ਰਿਵਾਜ ਤੇ ਆਮ ਹੀ ਹੈ ਨਾ। ਅਗਲਾ ਚਾਹ ਪਾਣੀ ਪੁੱਛਦਾ, ਹੁਣ ਉਹ ਪਾਣੀ ਪਿਆਉਂਦਾ ਹੈ, ਚਾਹ ਪਿਆਉਂਦਾ ਹੈ, ਤੁਹਾਡਾ ਦਿਲ ਫੇਰ ਕਰਦਾ ਹੈ ਕਦੇ ਨਾ ਕਦੇ, ਯਾਰ ਮੈਂ ਉਸ ਮਿੱਤਰ ਨੂੰ ਮਿਲ ਕੇ ਆਵਾਂ, ਅੱਜ ਮੇਰੇ ਕੋਲ ਸਮਾਂ ਹੈ ਤੇ ਕਿਉਂ ਨਾ ਮੈਂ ਘੰਟਾ ਦੋ ਘੰਟਾ ਦਾ ਸਮਾਂ ਉਸ ਮਿੱਤਰ ਨੂੰ ਫੋਨ ਕਰਕੇ, ਜੇ ਉਹਦੇ ਕੋਲ ਵੀ ਸਮਾਂ ਹੋਵੇ ਤੇ ਆਪਾਂ ਸਮਾਂ ਇਕੱਠਾ ਗੁਜ਼ਾਰ ਕੇ ਆਈਏ। ਉਹਦੇ ਘਰਦਿਆਂ ਨੇ ਵੀ ਮੇਰੀ ਬੜੀ ਇੱਜ਼ਤ ਕੀਤੀ ਸੀ, ਚਾਹ ਪਾਣੀ ਮਿਲੇ ਵੀ ਪਿਆਰ ਨਾਲ ਸਨ, ਇਕੱਲੀ ਚਾਹ ਪਾਣੀ ਦੀ ਗੱਲ ਨਹੀਂ ਹੁੰਦੀ। ਇਹਦੇ ਠੀਕ ਦੂਜੇ ਪਾਸੇ ਜਦੋਂ ਤੁਸੀਂ ਪਹੁੰਚ ਕਰਦੇ ਹੋ ਕਿਸੇ ਮਿੱਤਰ ਦੇ ਘਰ, ਬੜੇ ਚਾਅ ਦੇ ਨਾਲ ਖੁਸ਼ੀ-ਖੁਸ਼ੀ ਜਾਂਦੇ ਹੋ, ਮਿੱਤਰ ਦੇ ਘਰ ਚੱਲਿਆ, ਮਿੱਤਰ ਦੇ ਘਰ ਵਾਲੇ ਮਿਲਣ ਵੱਟ ਪਾ ਕੇ, ਮੱਥੇ ਦੇ ਉੱਤੇ ਤਰਿਉੜੀ ਪਾ ਕੇ, ਮਿੱਤਰ ਦੇ ਘਰੋਂ ਨਾ ਤੁਹਾਨੂੰ ਚਾਹ ਪੁੱਛੀ ਜਾਏ, ਨਾ ਪਾਣੀ ਪੁੱਛਿਆ ਜਾਏ, ਨਾ ਆਓ ਭਗਤ ਕੀਤੀ ਜਾਏ, ਨਾ ਬਹਿਣ ਵਾਸਤੇ ਕਿਹਾ ਜਾਏ, ਆਦਰ ਸਤਿਕਾਰ ਨਾ ਦਿੱਤਾ ਜਾਏ, ਦੁਬਾਰਾ ਉਸ ਮਿੱਤਰ ਦੇ ਘਰ ਜਾਣ ਵਾਸਤੇ ਜਾਂ ਰਿਸ਼ਤੇਦਾਰ ਦੇ ਘਰ ਜਾਣ ਵਾਸਤੇ ਤੁਹਾਡਾ ਮਨ ਕਰੇਗਾ? ਨਹੀਂ ਕਰੇਗਾ। ਕਿਉਂ? ਕਿਉਂਕਿ ਉਸ ਘਰ ਦੇ ਅੰਦਰ ਤੁਹਾਨੂੰ ਇੱਜ਼ਤ ਨਹੀਂ ਮਿਲੀ, ਚਾਹ ਪਾਣੀ ਨਹੀਂ ਮਿਲੀ, ਇਸ ਕਰਕੇ ਦੁਬਾਰਾ ਨਹੀਂ ਜਾਓਗੇ, ਭਾਵੇਂ ਖਾਸ਼ਮ ਖਾਸ਼ ਰਿਸ਼ਤੇਦਾਰ ਹੋਵੇ ਜਾਂ ਮਿੱਤਰ ਹੋਵੇ। ਮੈਂ ਗੱਲ ਕਰਨੀ ਆ ਠੱਗ ਸਾਧ ਬਾਬਿਆਂ ਦੀ। ਜਦੋਂ ਠੱਗ ਸਾਧ ਬਾਬੇ ਵਿਦੇਸ਼ਾਂ ਵਿੱਚ ਆਉਂਦੇ ਨੇ ਜਾਂ ਦੇਸ਼ ਦੇ ਅੰਦਰ, india ਦੇ ਅੰਦਰ ਤੁਹਾਡੇ ਘਰਾਂ ਵਿੱਚ ਆਉਂਦੇ ਨੇ, ਤੁਹਾਨੂੰ ਬਹਾਉਣ ਵਾਸਤੇ ਜਗ੍ਹਾ ਨਹੀਂ ਮਿਲਦੀ, ਚਾਹੁੰਦੇ ਹੋ ਵੀ ਇਹਨਾਂ ਨੂੰ ਸਿਰ ਤੇ ਚੁੱਕ ਲਈਏ। ਨਵੇਂ ਸੋਫੇ ਹੋਣ, ਮਹਿੰਗੇ ਸੋਫੇ ਹੋਣ, ਉੱਤੇ ਚਿੱਟੇ ਕੱਪੜੇ ਵਿਛਾ ਦਿੰਦੇ ਹੋ, ਤੌਲੀਆ ਵਿਛਾ ਦਿੰਦੇ ਹੋ, ਬਾਬਾ ਜੀ ਨੇ ਬਹਿਣਾ। ਬਾਬਾ ਆਪ ਅੰਦਰੋਂ ਵੀ ਭਾਵੇਂ ਕਰਪਟ ਹੋਵੇ, ਨਿਗਾਹ 'ਚ ਵੀ ਕਰਪਟ ਪੁਣਾ ਹੋਵੇ, ਅੰਦਰੋਂ ਮਾਂਹ ਮੈਲਾ ਹੋਵੇ, ਔਗਣਾਂ ਦਾ ਭਰਿਆ ਹੋਵੇ, ਲਬਰੇਜ਼ ਹੋਵੇ, ਪਰ ਤੁਹਾਨੂੰ ਲੱਗਦਾ ਹੈ ਵੀ ਮੇਰੇ ਘਰ ਰੱਬ ਉਤਰ ਆਇਆ। ਤੁਸੀਂ ਉਹਨਾਂ ਨੂੰ ਚੰਗੇ ਚੰਗੇ ਫਲ ਖਵਾਉਂਦੇ ਹੋ, ਦੁੱਧ ਉਬਾਲਦੇ ਹੋ, ਮੇਵੇ ਮੁਨੱਕੇ ਡਰਾਈ ਫਰੂਟ ਪਾ ਕੇ ਦੁੱਧ ਛਕਾਉਂਦੇ ਹੋ, ਬੇਮੌਸਮਾ ਫਰੂਟ ਵੀ ਮਹਿੰਗੇ ਤੋਂ ਮਹਿੰਗਾ ਖਰੀਦ ਕੇ ਲਿਆ ਕੇ ਉਹਨਾਂ ਦੇ ਅੱਗੇ ਡਰੈਗਨ ਤੱਕ ਰੱਖ ਦਿੰਦੇ ਹੋ ਵੀ ਬਾਬਾ ਜੀ ਆਹ ਖਾਓ। ਵਿਦੇਸ਼ਾਂ ਤੋਂ ਮਿਲਣ ਵਾਲਾ ਡਰਾਈ ਫਰੂਟ ਜਿਹੜਾ india ਦੇ ਅੰਦਰ ਆਮ ਨਾ ਮਿਲੇ, ਉਹ ਫਰੂਟ ਵੀ ਜੇ ਤੁਹਾਡੀ ਜੇਬ ਅਲਾਓ ਕਰਦੀ ਏ, ਉਹ ਲਿਆ ਕੇ ਉਹਨਾਂ ਨੂੰ ਖਵਾਉਂਦੇ ਹੋ। ਹੁਣ ਠੀਕ ਦੂਜੇ ਪਾਸੇ ਜਦੋਂ ਤੁਸੀਂ ਜਾਂਦੇ ਹੋ ਉਹਨਾਂ ਦੇ ਡੇਰਿਆਂ ਦੇ ਉੱਤੇ, ਉਦੋਂ ਤੁਹਾਡੇ ਨਾਲ ਉਹ ਵਰਤਾਵ ਕਿਵੇਂ ਦਾ ਕਰਦੇ ਨੇ?
ਤੁਹਾਨੂੰ ਉਹ ਕੀ ਖਵਾਉਂਦੇ ਨੇ? ਲਿਆਓ ਜੀ, ਆ ਧੂਣੇ ਵਿੱਚੋਂ ਸਵਾਹ ਚੁੱਕ ਕੇ ਲਿਆਓ, ਇਹਨੂੰ ਸਵਾਹ ਖਵਾਓ। ਉਹ ਤੁਹਾਨੂੰ ਖਵਾਉਂਦੇ ਨੇ ਸਵਾਹ। ਅੱਛਾ ਜੀ, ਇਹ ਘੋੜੇ ਦੀ ਲਿੱਦ ਦਿਓ, ਉਹਨੂੰ ਨਾ ਉਹਨਾਂ ਕੀ ਦੇ ਲਿਆ ਜੀ? ਪ੍ਰਸ਼ਾਦ। ਉਹ ਲਿੱਦ ਤੁਹਾਨੂੰ ਦਿੰਦੇ ਨੇ, ਹੱਥ ਆਪ ਨਹੀਂ ਲਾਉਣਾ, ਚੇਲੇ ਚਪਾਟੇ ਬੜੇ ਨੇ ਆਲੇ, ਚਿਮਚਾ ਭਰ ਕੇ ਇਹਨੂੰ ਦੇ ਪ੍ਰਸ਼ਾਦ, ਹੈ ਘੋੜੇ ਦੀ ਲਿੱਦ। ਧੂਣੇ ਦੀ ਸਵਾਹ ਤੁਸੀਂ ਖਾਂਦੇ ਹੋ, ਲਿੱਦ ਤੁਸੀਂ ਖਾਂਦੇ ਹੋ, ਤੇ ਉਹਨਾਂ ਦੇ ਹੱਥੋਂ ਲੈ ਕੇ ਖਾਂਦੇ ਹੋ ਜਿਨ੍ਹਾਂ ਨੂੰ ਬਾਉਣ ਵਾਸਤੇ ਘਰ ਥਾਂ ਨਹੀਂ ਸੀ ਮਿਲਦੀ, ਜਿਨ੍ਹਾਂ ਨੂੰ ਤੁਸੀਂ ਦੁੱਧ ਪਿਆਇਆ, ਮੇਵੇ ਮੁਨੱਕੇ ਖਵਾਏ ਉਚੇਚੇ ਤੌਰ ਦੇ ਉੱਤੇ, ਉਹਨਾਂ ਨੇ ਤੁਹਾਨੂੰ ਕੀ ਦਿੱਤਾ ਅੱਗੋਂ? ਉਹਦੇ ਇਵਜ, ਉਹਦੇ ਬਦਲ ਕੀ ਦਿੱਤਾ? ਸਵਾਹ। ਉਹਦੇ ਬਦਲ ਉਹਨੇ ਕੀ ਦਿੱਤਾ ਤੁਹਾਨੂੰ? ਘੋੜਿਆਂ ਦੀ ਲਿੱਦ। ਮੈਂ ਕਹਿੰਦਾ ਜਦੋਂ ਤੁਹਾਡੇ ਘਰਾਂ ਵਿੱਚ ਆਉਂਦੇ ਨੇ, ਜੇ ਤੁਸੀਂ gurbani ਦੇ ਗਿਆਤਾ ਬਣ ਜਾਓ, gurbani ਦੀ ਸੂਝ ਰੱਖਣ ਵਾਲੇ ਬਣ ਜਾਓ, ਇਹ ਠੱਗ ਬਾਬਿਆਂ ਦੀਆਂ ਦੁਕਾਨਾਂ ਤੇ ਡੇਰੇ ਬੰਦ ਹੋਣੇ ਨਾਲੋਂ ਨਾਲ ਸ਼ੁਰੂ ਹੋ ਜਾਣਗੇ। ਮੇਰੀ ਗੱਲ ਨੂੰ ਬੇਸ਼ੱਕ ਤੁਸੀਂ ਕੌੜਾ ਸਮਝਿਓ, ਜਿੱਦਾਂ ਮਰਜ਼ੀ ਸਮਝਿਓ, ਤੁਹਾਡੀ ਮਰਜ਼ੀ, ਪਰ ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਪੜ੍ਹ ਲਿਆ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ, ਪੇਜ ਨੰਬਰ ਬਾਰਾਂ ਸੌ ਛਿਆਲੀ ਦੇ ਉੱਤੇ ਚਲੇ ਜਾਇਓ ਤੇ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਤੁਹਾਡੇ ਸਾਹਮਣੇ ਆ ਜਾਏਗਾ। ਉਹ ਕਹਿੰਦੇ ਨੇ ਕਿ ਗੁਰ ਪੀਰ ਸਦਾਏ, ਸਦਾਉਣਾ ਹੈ ਗੁਰੂ, ਸਦਾਉਣਾ ਹੈ ਪੀਰ, ਸਦਾਉਣਾ ਹੈ ਸਾਧ, ਸਦਾਉਣਾ ਹੈ ਮੁਰਸ਼ਿਦ, ਸਦਾਉਣਾ ਹੈ ਚੰਗਾ, ਸਦਾਉਣਾ ਹੈ ਬ੍ਰਹਮ ਗਿਆਨੀ। ਤੇ ਪਾਤਸ਼ਾਹ ਕਹਿੰਦੇ ਨੇ ਗੁਰ ਪੀਰ ਸਦਾਏ ਮੰਗਣ ਜਾਏ। ਲੋਕਾਂ ਦੇ ਦਰਵਾਜ਼ੇ ਖੜਕਾਉਣਾ ਹੈ, ਲਿਆਓ ਜੀ ਦਸਵੰਧ ਮੈਨੂੰ ਦਿਓ, ਪਰ ਗੁਰੂ ਕਹਿੰਦਾ ਮੰਗਣ ਜਾਏ। ਤੇ ਅੱਗੇ ਪਤਾ ਸ਼ਰਤ ਪਾਤਸ਼ਾਹ ਨੇ ਕੀ ਦਿੱਤੀ? ਕਹਿਣ ਲੱਗੇ ਤਾਂ ਕਿ ਮੂਲ ਨਾ ਲੱਗੀਐ ਪਾਏ। ਉਹਨਾਂ ਦੇ ਪੈਰੀਂ ਪੈਣਾ, ਪੈਰੀਂ ਪੈਣ ਵਾਲਿਓ ਤੁਹਾਡੀ ਗਲਤੀ ਹੈ, ਤੁਹਾਡਾ ਕਾਫਰਪੁਣਾ ਹੈ, ਉਹਨਾਂ ਦੇ ਪੈਰੀਂ ਕਿਉਂ ਪੈਂਦੇ ਹੋ? ਤੇ ਮੈਂ ਨਹੀਂ ਕਹਿ ਰਿਹਾ, ਮੇਰੀ ਗੱਲ ਨੂੰ ਮੰਨਿਓ ਵੀ ਨਾ, ਗੁਰੂ ਕਹਿੰਦੇ ਨੇ ਗੁਰਪੀਰ ਸਦਾਏ ਮੰਗਣ ਜਾਏ। ਨੁਕਤਾ ਨੋਟ ਕਰ ਲਿਓ, ਜੇ ਕੋਈ ਤੁਹਾਡਾ ਦਰਵਾਜ਼ਾ ਖੜਕਾਉਂਦਾ ਹੈ, ਮੰਗਣ ਵਾਸਤੇ ਆਉਂਦਾ ਹੈ, ਮੇਰਾ ਜੀ ਉੱਥੇ ਸਕੂਲ ਬਣਦਾ ਹੈ, ਮੇਰਾ ਸਕੂਲ ਤੇ ਪਹਿਲੀ ਗੱਲ ਉਹ ਹੈ ਹੀ ਨਹੀਂ ਨਾ, ਬਣਨੇ ਹੀ ਡੇਰੇ ਨੇ। ਸਕੂਲ ਬਣਾਉਣ ਤੇ ਚਲੋ ਕਿਸੇ ਦੀ ਹੈਲਪ ਕਰਨੀ ਚੰਗਾ ਹੀ ਕੰਮ ਹੈ, ਹਸਪੀਟਲ ਬਣਾਉਣ ਚੰਗਾ ਹੀ ਕੰਮ ਹੈ, ਉਹ ਤੇ ਬਣਾਉਣਾ ਨੇ, ਲੈਣੀ ਹੈ ਕਾਰ ਲਗਜ਼ਰੀ, ਲੈਣੀਆਂ ਨੇ ਬੰਦੂਕਾਂ, ਬਣਾਉਣਾ ਹੈ ਡੇਰਾ, ਲਗਜ਼ਰੀ ਲਾਈਫ ਉਹਨਾਂ ਜੀਣੀ ਹੈ ਤੁਹਾਡੇ ਪੈਸੇ ਨਾਲ, ਤੁਹਾਡੀਆਂ ਜੇਬਾਂ ਤੇ। ਨੋਟ ਕਰ ਲਿਓ, ਜੇ ਉਹ ਦਰਵਾਜ਼ਾ ਖੜਕਾਉਂਦਾ ਹੈ, ਮੰਗਣ ਆਉਂਦਾ ਹੈ, ਤੇ ਗੁਰੂ ਕਹਿੰਦੇ ਨੇ ਵੀ ਉਹ ਅਸਲ ਨਹੀਂ ਹੈ, ਠੱਗ ਹੈ। ਫਿਰ ਨਾਲ ਕਹਿੰਦੇ ਨੇ ਤਾਂ ਕਿ ਮੂਲ ਨਾ ਲੱਗੀਐ ਪਾਏ, ਉਹਦੇ ਪੈਰੀਂ ਨਾ ਪਏ। ਪਰ ਤੁਸੀਂ ਤੇ ਉਹਦੀਆਂ ਕਾਰਾਂ ਦੇ ਟਾਇਰਾਂ ਦੇ ਥੱਲੇ ਸਿਰ ਦੇਣ ਨੂੰ ਤਿਆਰ ਹੁੰਦੇ ਹੋ, ਕਾਰਾਂ ਦੀ ਧੂੜ ਚੁੱਕ ਚੁੱਕ ਮੱਥੇ ਲਾਉਣ ਨੂੰ ਤਿਆਰ ਹੁੰਦੇ ਹੋ, ਜਿਹੜੇ ਸਵਾਹ ਖਾ ਜਾਂਦੇ ਹੋ ਯਾਰ, ਲਿੱਦ ਖਾ ਜਾਂਦੇ ਹੋ, ਬਾਕੀ ਕਹਿਣਾ ਹੀ ਕੀ ਹੈ, ਬਾਕੀ ਤੇ ਕਹਾਣੀ ਖਤਮ ਹੋ ਗਈ ਨਾ। ਜਦੋਂ ਲਿੱਦ ਹੀ ਖਾ ਜਾਂਦੇ ਹੋ, ਸਵਾਹ ਹੀ ਖਾ ਜਾਂਦੇ ਹੋ, ਮੂਤ ਹੀ ਪੀ ਜਾਂਦੇ ਹੋ, ਮੂਤ ਵਾਲੀ ਗੱਲ ਮੈਂ ਅੱਗੇ ਕਰ ਦਿੰਦਾ ਵਾਂ, ਮੂਤ ਹੀ ਪੀ ਜਾਂਦੇ ਹੋ, ਤੇ ਫਿਰ ਬਾਕੀ ਤੇ ਮੈਨੂੰ ਲੱਗਦਾ ਰਹਿ ਕਹਿਣ ਵਾਸਤੇ ਕੋਈ ਬਚਿਆ ਹੀ ਨਹੀਂ। ਪਰ ਪਾਤਸ਼ਾਹ ਕਹਿੰਦੇ ਨੇ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ। ਅਸਲ ਰਾਹ ਨੂੰ ਉਹ ਜਾਣਦਾ ਹੈ, ਪਾਂਧੀ ਉਹ ਜਿਹੜਾ ਘਾਲ ਕਰਦਾ ਹੈ, ਕਿਰਤ ਕਰਦਾ ਹੈ, ਆਪ ਖਾਂਦਾ ਹੈ, ਪਰਿਵਾਰ ਪਾਲਦਾ ਹੈ ਤੇ ਕੁਝ ਹੱਥੋਂ ਵੀ ਦਿੰਦਾ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਹੁਣ ਮੈਂ ਜਿਹੜੀ ਗੱਲ ਕੀਤੀ ਸੀ ਨਾ ਵੀ ਤੁਸੀਂ ਪਿਸ਼ਾਬ ਪੀ ਜਾਂਦੇ ਹੋ, ਇੱਕ ਕੌਮ ਜਿਹਨੂੰ ਤੁਸੀਂ ਕਹਿੰਦੇ ਹੋ ਵੀ ਮੂਤ ਪੀਣੀ ਕੌਮ ਹੈ, ਉਹ ਗਊ ਦਾ ਮੂਤ ਪੀ ਜਾਂਦੇ ਨੇ, ਗਊ ਦਾ ਗੋਬਰ ਖਾ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕਹਿ ਦਿੱਤਾ ਮੂਤ ਪੀਣੇ। ਪਰ ਜੇ ਮੈਂ ਕਹਾਂ ਵੀ ਤੁਸੀਂ ਕਦੋਂ ਘੱਟ ਹੋ, ਪੰਜਾਬ ਦੇ ਅੰਦਰ ਗਾਵਾਂ ਪਾਲਣ ਵਾਲੇ ਇੱਕ ਬਾਬੇ ਨੇ ਕੀ ਤੁਹਾਨੂੰ ਮੂਤ ਨਹੀਂ ਪਿਆਇਆ? ਤੁਸੀਂ ਪ੍ਰਸ਼ਾਦ ਸਮਝ ਕੇ ਪੀਂਦੇ ਰਹੇ। ਤੇ ਫਿਰ ਤੁਹਾਡੀ ਤੇ ਉਹਨਾਂ ਦੀ ਸੋਚ ਦੇ ਅੰਦਰ ਫਰਕ ਕਿਹੜੀ ਗੱਲ ਦਾ ਹੋਇਆ? ਸੋਚ ਦਾ ਤਲ ਤੇ ਦੋਵਾਂ ਦਾ ਇੱਕੋ ਜਿਹਾ ਹੋਇਆ ਨਾ। ਤੁਸੀਂ ਵੀ ਲਿੱਦ ਖਾਂਦੇ ਹੋ, ਗੋਹਾ ਖਾ ਜਾਂਦੇ, ਤੁਸੀਂ ਵੀ ਮੂਤ ਪੀਤਾ ਹੈ ਗਾਵਾਂ ਦਾ, ਉਹਨਾਂ ਵੀ ਮੂਤ ਪੀਤਾ ਹੈ ਗਾਵਾਂ ਦਾ। ਹਾਂ, ਇਹ ਉਹਨਾਂ ਲਈ ਮੈਂ ਗੱਲ ਕਰ ਰਿਹਾ ਜਿਹੜੇ ਖਾਂਦੇ ਤੇ ਪੀਂਦੇ ਨੇ, ਸਾਰਿਆਂ ਨੂੰ ਨਹੀਂ। ਜਿਹੜੇ ਇਸ ਚੀਜ਼ ਤੋਂ ਬਚੇ ਨੇ, ਜਿਹੜੇ ਜਾਗਰਤ ਨੇ, ਜਿਹੜੇ ਸਿਆਣੇ ਨੇ, ਜਿਹੜੇ ਸਮਝਦਾਰ ਨੇ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਜਿਹੜੇ ਠੱਗਾਂ ਤੋਂ ਸੁਚੇਤ ਨੇ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਮੈਂ ਗੱਲ ਕਹਿਣਾ ਵੀ ਜਿਨ੍ਹਾਂ ਨੂੰ ਫਲ ਖਵਾਉਂਦੇ ਹੋ, ਡਰਾਈ ਫਰੂਟ ਖਵਾਉਂਦੇ ਹੋ, ਉਹ ਤੁਹਾਨੂੰ ਸਵਾਹ ਤੇ ਲਿੱਦ ਖਵਾਉਂਦੇ ਨੇ, ਕਿਉਂ ਖਾ ਰਹੇ?